ਤਰਨਤਾਰਨ ਪੱਟੀ ਰੋਡ ਤੇ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਨਹਿਰ ਦੇ ਵਿੱਚ ਪਾੜ ਪੈਣ ਦੇ ਨਾਲ ਸੈਂਕੜੇ ਏਕੜ ਝੋਨੇ ਦੀ ਲਗਾਈ ਫਸਲ ਪਾਣੀ ਦੀ ਭੇਟ ਚੜ ਗਈ ਹੈ। ਪੀੜਤ ਕਿਸਾਨਾਂ ਨੇ ਦੱਸਿਆ ਕਿ ਇੱਕ ਮਹੀਨੇ ਦੇ ਵਿੱਚ ਦੂਜੀ ਵਾਰ ਇਹ ਨਹਿਰ ਟੁੱਟ ਚੁੱਕੀ ਹੈ। ਪ੍ਰਸ਼ਾਸਨ ਦੀ ਅਣਗਹਿਲੀ ਦੇ ਨਾਲ ਬਾਰ-ਬਾਰ ਕਿਸਾਨਾਂ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਕਰੀਬ ਦੋ ਸੌ ਏਕੜ ਝੋਨੇ ਦੀ ਫਸਲ ਅਤੇ ਪਨੀਰੀ ਸਮੇਤ ਪਸ਼ੂਆਂ ਦਾ ਚਾਰਾ ਪਾਣੀ ਦੇ ਵਿੱਚ ਡੁੱਬ ਗਿਆ ਹੈ। ਲਗਾਤਾਰ ਹੋ ਰਹੇ ਨੁਕਸਾਨ ਦੇ ਨਾਲ ਕਿਸਾਨ ਭਾਰੀ ਕਰਜ਼ੇ ਦੇ ਬੋਝ ਥੱਲੇ ਦਬ ਜਾਣਗੇ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਨਹਿਰ ਨੂੰ ਪੱਕਿਆ ਕੀਤਾ ਜਾਵੇ ਅਤੇ ਵਾਰ-ਵਾਰ ਟੁੱਟਣ ਤੋਂ ਇਸ ਨੂੰ ਰੋਕਿਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਲੌਕਾ ਪਿੰਡ, ਜੋ ਇੱਥੋਂ ਘੱਟੋ ਘੱਟ ਚਾਰ ਵਾਰਾਂ ਨਹਿਰ ਟੁੱਟ ਚੁੱਕੀ ਆ। ਇੱਕ ਨਾ ਇਧਰੋਂ ਟੁੱਟੀ ਆ ਤੇ ਤੀਜੀ ਨਾ ਹੁਣ ਦੋ ਵਾਰਾਂ ਪਹਿਲਾਂ ਤਿੰਨ ਵਾਰਾਂ ਹੁਣ ਆਇਆ ਨਹਿਰ ਤੋਂ ਨਹਿਰ ਟੁੱਟ ਚੁੱਕੀ ਸਾਡੀ। ਇਹ ਨਹਿਰ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ। ਸਾਡਾ ਘੱਟੋ ਘੱਟ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ। ਪੰਜ ਪੰਜ ਛੇ ਛੇ ਫੁੱਟ ਨੀਵੇਂ ਥਾਂ ਪਾਣੀ ਸਾਡਾ ਚੜ ਚੁੱਕਾ। ਪਿਛਲੀ ਨਾਲੋਂ ਸਾਡਾ ਪਿੰਡ ਵੀ ਪਾਣੀ ਜਾ ਚਲ ਗਿਆ ਸੀ। ਇੱਥੇ ਪਾਣੀ ਸਾਡਾ ਇੰਨਾ ਨੁਕਸਾਨ ਕਰਦਾ, ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ। ਅਜੇ ਪਹਿਲਾ ਪਾਣੀ ਟੁੱਟਾ ਵਾ ਤੇ ਮਾੜੇ ਚੰਗਾ ਜੱਟਾਂ ਨੇ ਆਪਣੇ ਕਿਸਾਨਾਂ ਨੇ ਪੈਲੀਆਂ ਫੋਲ ਫਲਾ ਕੇ ਚਿੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ। ਘੱਟੋ ਘੱਟ ਇੱਥੇ ਪੰਜਾਹ ਸੱਠ ਕਿੱਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕੱਦੂ ਬਣੇ ਆ, ਕਈਆਂ ਦੀਆਂ ਪਨੀਰੀਆਂ ਡੋਬੀਆਂ, ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ। ਅਸੀਂ ਇਹ ਸਰਕਾਰ ਨੂੰ, ਇਹ ਸਰਕਾਰ ਦੀ ਨਿਖੇਧੀ ਕਰਦੇ ਆ। ਕਿਉਂ ਇਹ ਜੋ ਕਿਸਾਨਾਂ ਦਾ ਜੋ ਇਹਨਾਂ ਆਂਦੇ ਅਸੀਂ ਕਿਸਾਨਾਂ ਦੇ ਭਾਈਵਾਲ ਬਣਦੇ ਆ ਤੇ ਸਾਡਾ ਭਾਈਵਾਲ ਕੀ ਸਾਨੂੰ ਦੇ ਡੋਬਣ ਦੇ ਭਾਈਵਾਲ ਬਣਦਾ ਆ। ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ। ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇੱਥੋਂ ਟੁੱਟਦੀ ਆ, ਇਹਨਾਂ ਦਾ ਫਰਜ਼ ਬਣਦਾ ਜਦੋਂ ਨਹਿਰ ਵੱਜ ਚੁੱਕੀ ਹੈ ਘੱਟੋ ਘੱਟ ਭਾਈ ਆਪਣੇ ਦੋ ਦੋ ਤਿੰਨ ਤਿੰਨ ਬੰਦੇ ਵਾਰੀ ਨਾਲ ਅੱਠ ਅੱਠ ਘੰਟੇ ਡਿਊਟੀ ਲਾਉਂਦੇ, ਰਾਤ ਦਿਨ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ, ਕ੍ਰਾਸ ਕਰਦੇ, ਇਹਨਾਂ ਨੂੰ ਪਾਣੀ ਪਤਾ ਲੱਗਦਾ ਵੀ ਕਿੱਥੋਂ ਪਾਣੀ ਟੁੱਟਾ ਕਿੱਥੋਂ ਨਹੀਂ ਟੁੱਟਾ। ਟੁੱਟੀ ਸਵਾ ਕੁ ਅੱਠ ਸਾਢੇ ਅੱਠ ਮਤਲਬ ਟੁੱਟ ਗਈ ਭਾਈ ਨਹਿਰ ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਪਈਆਂ। ਆਪਣੇ ਇਹਨਾਂ ਸਿੰਘਾਂ ਨੇ ਜਿਨ੍ਹਾਂ ਦੀਆਂ ਲਾਗੇ ਬਣੀਆਂ ਅਕਸਰ ਨੂੰ ਖੁਦ ਕਹਿੰਦੇ ਰਹੇ ਆ, ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ, ਇਹਦਾ ਪਾਣੀ ਘੱਟ ਕਰੋ, ਇਹਦਾ ਪਾਣੀ ਘੱਟ ਕਰੋ। ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ। ਗਾੜੀਆਂ ਕਹਿੰਦੇ ਆ ਗਾੜੀ ਖੇਮ ਕਰਨ ਟੇਲਾਂ ਨੂੰ ਪਾਣੀ ਦੇਣਾ ਵਾ। ਅਸੀਂ ਉਹਨਾਂ ਦੇ ਵੈਰੀ ਨਹੀਂ, ਉਹ ਵੀ ਸਾਡੇ ਕਿਸਾਨ ਭਰਾ ਸੀ, ਉਹਨਾਂ ਵਾਸਤੇ ਹੀ ਮੈਚ ਵਿੱਚ ਬੈਠੇ ਆ। ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ 'ਚ ਪਾਣੀ ਦੇਣਾ, ਇਹਨਾਂ ਦੀ ਮਜ਼ਬੂਤੀ ਕਰਨ ਇਹਦੀ ਤੇ ਪਾਣੀ ਦੇਣ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਹੁਣ ਇਸ ਵੇਲੇ ਜਿਹੜਾ ਵੀ ਆ ਇਹਨਾਂ ਨੇ ਨਹਿਰ ਪੂਰੀ ਬੰਨਣ ਤੇ ਬੰਨ ਕੇ ਇੱਥੇ ਬੰਦੇ ਡਿਊਟੀ ਲਾਉਣ ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਤਕੀ ਮੁਆਵਜ਼ਾ ਮਿਲਣਾ ਚਾਹੀਦਾ ਵਾ।
ਇਹ ਕਿੱਥੇ ਅੱਜ ਤੁਸੀਂ
ਅਸੀਂ ਇਹੋ ਗੱਲ ਕਰਨ ਡਏ ਆ, ਕਾਠੇ ਵੇ ਤੇ ਕਰਨ ਧਰਨਾ ਲਾਇਆ ਵੀ ਅਸੀਂ ਇਹ ਹਾਂ ਰੋਡ ਜਿਹੜਾ ਬੰਦ ਕੀਤਾ ਤਰਨਤਾਰਨ ਪੱਟੀ ਖੇਮਕਰਨ ਅੰਮ੍ਰਿਤਸਰ ਰੋਡ ਜਾ ਰਿਹਾ ਏ। ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ, ਗਿਣਦਾ ਨਹੀਂਗਾ। ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮੁਆਵਜ਼ਾ ਦਿੱਤਾ ਤੇ ਨਾ ਇਹਨਾਂ ਗੱਲਬਾਤ, ਉਦੋਂ ਸਾਨੂੰ ਸ਼ਰਤਾਂ ਦਿੰਦੇ ਰਹੇ ਆ।
ਇਦਾਂ ਜੀ ਕਿ ਇਹ ਨਹਿਰ ਨਾ ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਦੋ ਵਾਰੀ ਟੁੱਟ ਚੁੱਕੀ ਆ। ਠੀਕ ਹੈ ਜੀ। ਇਹ ਨਹਿਰ ਦਾ ਜਿਹੜੀ ਹਾਲਤ ਆ ਬਹੁਤ ਜ਼ਿਆਦਾ ਮਾੜੀ ਆ। ਠੀਕ ਆ। ਇਹ ਨਹਿਰ ਉੱਨੀ ਸੌ ਬਾਹਠ ਦੇ ਵਿੱਚ ਬਣੀ ਸੀਗੀ। ਇਹਦੀ ਮਨਿਆਦ ਜਿਹੜੀ ਆ ਉਹ ਤੀਹ ਸਾਲਾਂ ਦੀ ਆ ਤੇ ਇਹਨੂੰ ਅੱਜ ਘੱਟੋ ਘੱਟ ਵੀ ਜਿਹੜੇ ਆ ਉਹ ਬਾਹਠ ਬਾਹਠ ਤਰੇਹਠ ਸਾਲ ਹੋ ਗਏ ਆ ਜੀ ਇਹਨੂੰ। ਠੀਕ ਹੈ ਜੀ। ਇਹਦੀ ਜਿਹੜੀ ਮਨਿਆਦ ਲੰਘਣ ਦੀ ਵਜ੍ਹਾ ਕਰਕੇ ਜਿਹੜੇ ਸਰਕਾਰ ਦੀ ਹੁਣ ਨਵੀਂ ਨੀਤੀ ਆ ਕਿ ਹਾਂ ਵੀ ਟੇਲਾਂ ਤੱਕ ਪਾਣੀ ਪਹੁੰਚਾਉਣਾ, ਅਸੀਂ ਬਿਲਕੁਲ ਮੰਨਦੇ ਹਾਂ ਕਿ ਟੇਲਾਂ ਤੱਕ ਪਾਣੀ ਪਹੁੰਚਣਾ ਚਾਹੀਦਾ ਵਾ, ਪਰ ਸਰਕਾਰ ਇਨਡਾਇਰੈਕਟ ਵੇ ਦੇ ਨਾਲ ਕੋਸ਼ਿਸ਼ ਕਰ ਰਹੀ ਆ ਕਿ ਸਾਡੇ ਮੂੰਹੋਂ ਇਹ ਕਢਾਵੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ। ਜਿਹੜੀ ਹਾਲਤ ਆ ਬਹੁਤ ਖਸਤਾ ਵਾ, ਬਹੁਤ ਜ਼ਿਆਦਾ ਪੁਰਾਣੀ ਨਹਿਰ, ਇਹ ਨਵੇਂ ਸਿਰੋਂ ਬਣੇ ਫੇਰ ਬਣਦੀ ਗੱਲ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ ਨਹਿਰ। ਸੱਠ ਸਾਲ ਚੱਲ ਚੁੱਕੀ ਆ, ਤੀਹ ਸਾਲ ਦੀ ਮਨਿਆਦ ਆ, ਮਤਲਬ ਆਪਣੇ ਮਨਿਆਦ ਤੋਂ ਡਬਲ ਚੱਲ ਚੁੱਕੀ ਆ ਤੇ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੇ ਚੱਕਰ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਆਈ ਵਾਰ ਸਾਡਾ ਜਿਹੜੇ ਵਿਚਲੇ ਮੰਗ ਦੀ ਇਹੋ ਹੀ ਆ ਜੀ ਕਿ ਸਾਨੂੰ ਮਤਲਬ ਜਿਹੜਾ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਵਾ, ਪਹਿਲੀ ਗੱਲ ਤੇ ਜਿਹੜਾ ਵਾ ਸਰ ਸਾਨੂੰ ਸਾਡਾ ਜੀ ਨਹੀਂ ਕਰਦਾ, ਅਸੀਂ ਕਿਰਤੀ ਬੰਦੇ ਆ, ਸਾਡਾ ਜੀ ਨਹੀਂ ਕਰਦਾ ਕਿ ਹਾਂ ਵੀ ਅਸੀਂ ਸਰਕਾਰਾਂ ਅਗਾੜੀ ਹੱਥ ਅੱਡੀਏ ਤੇ ਉਹਨਾਂ ਤੋਂ ਜਾ ਕੇ ਅਸੀਂ ਆਪਦਾ ਜਿਹੜਾ ਮੁਆਵਜ਼ੇ ਦੀ ਮੰਗ ਕਰੀਏ। ਪਰ ਗੱਲ ਇਹ ਆ ਕਿ ਅਸੀਂ ਟੈਕਸ ਪੇਅਰ ਬੰਦੇ ਆ, ਟੈਕਸ ਪੇ ਕਰਦੇ ਹਾਂ, ਹਰ ਗੱਲ 'ਚ ਟੈਕਸ ਪੇ ਕਰਦੇ ਹਾਂ ਆਪਾਂ, ਤੇ ਸਰਕਾਰ ਦਾ ਇੱਥੇ ਹੱਕ ਬਣਦਾ ਵਾ ਕਿ ਪਹਿਲਾਂ ਤੇ ਉਹਦੀ ਜਿਹੜੀ ਉਹ ਜਿਹੜੀ ਆ ਉਹਦੀ ਖਲਾਈ ਖਲੂਈ ਪ੍ਰੋਪਰ ਕਰਾ ਕੇ ਰੱਖੀ ਜਾਵੇ, ਇਹਦੀ ਜਿਹੜੀ ਆ ਉਹਦੀ ਬਣਤਰ ਸਹੀ ਕੀਤੀ ਜਾਵੇ, ਇਹਦਾ ਐਸਟੀਮੇਟ ਜਿਹੜਾ ਵਾ ਅੱਜ ਤੋਂ ਅੱਜ ਦੀ ਅੱਜ ਹੀ ਪਾਸ ਕਰਾਇਆ ਜਾਵੇ, ਉਸ ਤੋਂ ਬਾਅਦ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਵਾ ਉਹ ਦਵਾਇਆ ਜਾਵੇ ਜੀ।
ਜੋੜਾ ਲਾਗੋਂ ਸਾਢੇ ਅੱਠ ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ। ਨਾਲ ਦੀ ਨਾਲ ਹੀ ਸਾਡੇ ਡਿਪਾਰਟਮੈਂਟ ਦੇ ਨਾਲ ਹੀ ਇਨਫੋਰਮ ਕਰਕੇ ਪਾਣੀ ਘਟਾ ਦਿੱਤਾ ਗਿਆ ਤੇ ਨਾਲ ਨਾਲ ਸਾਰੀ ਮਸ਼ੀਨਰੀ ਡਿਪਲੋਏ ਕਰ ਦਿੱਤੀ ਗਈ ਹੈ ਤੇ ਸਾਰੇ ਪ੍ਰੀਵੈਂਟਿਵ ਮੇਜਰ ਲੈ ਲਏ ਆ, ਜੇਸੀਬੀਆਂ ਵੀ ਲੱਗੀਆਂ ਹੋਈਆਂ, ਲੇਬਰ ਵੀ ਆ ਗਈ ਹੋਈ ਹੈ ਤੇ ਮਿੱਟੀ ਦਾ ਪ੍ਰਬੰਧ ਵੀ ਕਰ ਲਿਆ ਗਿਆ ਔਰ ਸ਼ਾਮ ਰਾਤ ਤੱਕ ਨਹਿਰ ਬੰਨ ਦਿੱਤੀ ਜਾਏਗੀ। ਉਸੇ ਵੇਲੇ ਹੀ ਸਾਢੇ ਅੱਠ ਵਜੇ ਹੀ ਉਤੋਂ ਨਹਿਰ ਦੀ ਜਿਹੜੀ ਪਿੱਛੋਂ ਨੇਲ ਕਰਾ ਦਿੱਤੀ ਗਈ ਹੈ। ਪਾਣੀ ਥੋੜ੍ਹਾ ਅਸੀਂ ਚੱਲਦੇ ਨੇ ਪਾਣੀ 'ਚ ਨਹਿਰ ਬੰਨਾਂਗੇ, ਪਰ ਅੱਠ ਘੰਟੇ ਤੱਕ ਫਿਰ ਵੀ ਜਿਹੜਾ ਪਾਣੀ ਦਾ ਲੈਵਲ ਨੌ ਫੁੱਟ ਹੈਗਾ ਵਾ, ਥੋੜ੍ਹਾ ਜਿਹਾ ਪਾਣੀ ਦਾ ਲੈਵਲ ਨੀਵਾਂ ਹੋਏਗਾ ਤੇ ਥੋੜ੍ਹਾ ਫਿਰ ਅਸੀਂ ਮਿੱਟੀ ਡੰਪ ਕਰ ਲਈ ਹੈ ਤੇ ਉਹ ਮਿੱਟੀ ਡੰਪ ਕਰਦੇ ਫਿਰ ਨਾਲ ਹੀ BREACH ਪਲੱਗ ਕਰਾਂਗੇ। ਤੇ ਹੁਣ ਤੀਹ ਚਾਲੀ ਫੁੱਟ ਹੈਗਾ ਵਾ, ਪਰ ਵਾਧੇ ਨਾ, ਇਸ ਕਰਕੇ ਅਸੀਂ ਪ੍ਰੋਪਰ ਉਹਦੇ ਮੇਜਰ ਲੈ ਰਹੇ ਹਾਂ ਕਿ ਇਹ ਤੋਂ ਵੱਧ ਨਾ ਵਧੇ। ਮੋਸਟਲੀ ਸਵੇਰ ਤੱਕ ਪੂਰੀ ਕੰਪਲੀਟ ਪਾਣੀ ਚਲਾਇਆ ਜਾਏਗਾ ਪਿੱਛੋਂ ਪਿੱਛੋਂ ਫਿਰ ਦੁਬਾਰਾ। ਹਾਂ, ਅਜੇ ਕਾਫੀ ਜਗ੍ਹਾ ਤੇ ਝੋਨਾ ਲੱਗਾ ਨਹੀਂ ਹੈਗਾ, ਕਾਫੀ ਅਜੇ ਕਈਆਂ ਨੇ ਕੱਦੂ ਵੀ ਕਰਨੇ ਆ ਤੇ ਅਜੇ ਅਸੈਸ ਕਰਨਾ ਪਏਗਾ ਕਿੰਨਾ ਐਕਚੁਅਲੀ।